ਇਸ ਪੌੜੀ ਦਾ ਐਤਵਾਰ ਤੋਂ ਪਾਠ ਸ਼ੁਰੂ ਕਰੋ। ਇੱਕੀ ਦਿਨਾਂ ਵਿੱਚ ਹਰ ਰੋਜ਼ ਇੱਕ ਹਜ਼ਾਰ ਪਾਠ ਕਰੋ। ਜੋਤਿਸ਼ ਵਿੱਦਿਆ ਦਾ ਗਿਆਨ ਪ੍ਰਾਪਤ ਹੋਵੇ। ਮੰਗਲਵਾਰ ਆਰੰਭ ਕਰੇ ਤਾਂ ਭੂਤ ਪ੍ਰੇਤ ਦਾ ਸਾਇਆ ਦੂਰ ਹੋਵੇ, ਸੰਤਾਨ ਦਾ ਵਾਸਾ ਹੋਵੇ। ਇਸ ਤਰ੍ਹਾਂ ਦੀ ਗਿਆਨਵਰਧਕ ਵੀਡੀਓ ਵੇਖਣ ਲਈ ਇਸ ਚੈਨਲ ਨੂੰ ਸਬਸਕ੍ਰਾਈਬ ਕਰੋ, ਇਸ ਵੀਡੀਓ ਨੂੰ ਲਾਈਕ ਕਰੋ, ਕਮੈਂਟ ਵਿੱਚ ਵਾਹਿਗੁਰੂ ਜੀ ਜ਼ਰੂਰ ਲਿਖੋ। ਪੌੜੀ ਚੌਂਤੀਵੀਂ। ਰਾਤੀ ਰੁੱਤੀ ਤਿਥੀ ਵਾਰ, ਪਉਣ ਪਾਣੀ ਅਗਨੀ ਪਾਤਾਲ। ਤਿਸ ਵਿੱਚ ਧਰਤੀ ਥਾਪ ਰਖੀ ਧਰਮਸਾਲ। ਤਿਸ ਵਿੱਚ ਜੀਅ ਜੁਗਤ ਕੇ ਰੰਗ, ਤਿਨ ਕੇ ਨਾਮ ਅਨੇਕ ਅਨੰਤ। ਕਰਮੀ ਕਰਮੀ ਹੋਏ ਵਿਚਾਰ, ਸੱਚਾ ਆਪ ਸੱਚਾ ਦਰਬਾਰ। ਤਿੱਥੈ ਸੋਹਣੇ ਪੰਚ ਪਰਵਾਨ, ਨਦਰੀ ਕਰਮੀ ਪਵੇ ਨਿਸ਼ਾਨ। ਕੱਚ ਪਕਾਈ ਉਥੈ ਪਾਏ, ਨਾਨਕ ਗਿਆ ਜਾਪੇ ਜਾਏ। ਵਿਆਖਿਆ। ਰਾਤਾਂ, ਰੁੱਤਾਂ, ਥਿਤਾਂ, ਹਫ਼ਤੇ ਦਾ ਵਾਰ, ਹਵਾ, ਪਾਣੀ, ਅੱਗ ਅਤੇ ਪਾਤਾਲ ਆਦਿਕ ਪ੍ਰਪੰਚ ਹਨ। ਸਿਰਜਣਹਾਰ ਪ੍ਰਭੂ ਨੇ ਉਸ ਵਿੱਚ ਧਰਤੀ ਰੂਪੀ ਧਰਮਸਾਲ ਥਾਪ ਕੇ ਰੱਖੀ ਹੋਈ ਹੈ। ਇਸੇ ਨੂੰ ਕਰਮਾਂ ਦੀ ਭੂਮੀ ਆਖਦੇ ਹਨ। ਉਸ ਧਰਮਸਾਲ ਵਿੱਚ ਵੱਖ-ਵੱਖ ਤਰ੍ਹਾਂ ਦੇ ਜੀਵ ਹਨ, ਜਿਨ੍ਹਾਂ ਦੀ ਅਨੇਕ ਭਾਂਤ ਦੀ ਧਰਮ ਕਰਮ ਦੀ ਉਪਾਸਨਾ ਦੀ ਜੁਗਤ ਹੈ ਅਤੇ ਉਹਨਾਂ ਦੇ ਚਿੱਟੇ ਕਾਲੇ ਆਦਿਕ ਅਨੇਕ ਪ੍ਰਕਾਰ ਦੇ ਰੰਗ ਹਨ। ਉਹਨਾਂ ਦੇ ਨਾਮ ਵੀ ਅਣਗਿਣਤ ਹਨ। ਸੰਸਾਰ ਵਿੱਚ ਵਿਚਰ ਰਹੇ ਉਹਨਾਂ ਅਨੇਕਾਂ ਜੀਵਾਂ ਨੂੰ ਆਪਣੇ ਚੰਗੇ ਮਾੜੇ ਕਰਮਾਂ ਅਨੁਸਾਰ ਹੀ ਉਹਨਾਂ 'ਤੇ ਵਿਚਾਰ ਕੀਤੀ ਜਾਂਦੀ ਹੈ, ਭਾਵ ਨਿਬੇੜਾ ਹੁੰਦਾ ਹੈ। ਵਿਚਾਰ ਕਰਨ ਵਾਲਾ ਉਹ ਨਿਰੰਕਾਰ ਆਪ ਵੀ ਸੱਚਾ ਹੈ ਅਤੇ ਉਸ ਦਾ ਦਰਬਾਰ ਵੀ ਸੱਚਾ ਹੈ। ਜਿਹੜੇ ਸੱਚੇ ਸੰਤ ਹਨ, ਜਿਨ੍ਹਾਂ ਦੇ ਮੱਥੇ ਉੱਪਰ ਕਿਰਪਾਲੂ ਪਰਮਾਤਮਾ ਦੀ ਕਿਰਪਾ ਦਾ ਨਿਸ਼ਾਨ ਹੁੰਦਾ ਹੈ, ਉਹੀ ਉਸ ਦੇ ਦਰਬਾਰ ਵਿੱਚ ਸ਼ੋਭਦੇ ਹਨ। ਪ੍ਰਭੂ ਦੇ ਦਰਬਾਰ ਵਿੱਚ ਕੱਚਿਆਈ ਪੱਕਿਆਈ ਹੋਣ ਦੀ ਪੜਤਾਲ ਹੁੰਦੀ ਹੈ। ਗੁਰੂ ਨਾਨਕ ਸਾਹਿਬ ਫਰਮਾਉਂਦੇ ਹਨ ਕਿ ਇਸ ਸੱਚਾਈ ਦਾ ਫੈਸਲਾ ਉੱਥੇ ਜਾ ਕੇ ਹੀ ਹੁੰਦਾ ਹੈ। ਵਾਹਿਗੁਰੂ ਜੀ ਦਾ ਖਾਲਸਾ, ਵਾਹਿਗੁਰੂ ਜੀ ਦੀ ਫਤਿਹ।